ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਤੇ ਧੰਨਵਾਦ ਜੀ, ਜੋ ਤੁਸੀਂ ਇੰਨਾ ਮਾਣ ਸਤਿਕਾਰ ਬਖਸ਼ਦੇ ਹੋ। ਗੁਰੂ ਮਹਾਰਾਜ ਆਪ ਸਭ ਨੂੰ ਹਮੇਸ਼ਾ ਤੰਦਰੁਸਤ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਜਿੱਦਾਂ ਕਿ ਕਾਫੀ ਦਿਨਾਂ ਤੋਂ ਇੱਕ ਪ੍ਰਸੰਗ ਚੱਲਿਆ ਆ ਰਿਹਾ ਹੈ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਜੀਵਨੀ ਦਾ। ਗੁਰੂ ਮਹਾਰਾਜ ਜੀ ਦੀ ਜੀਵਨੀਆਂ ਦੇ ਵਿੱਚੋਂ ਇੱਕ ਪ੍ਰਸੰਗ ਹੈ ਪੰਡਤ ਜੀ ਦਾ ਦੇਵੀ ਪ੍ਰਗਟ ਕਰਨਾ। ਤੇ ਗੁਰੂ ਮਹਾਰਾਜ ਜੀ ਨੇ ਉਸ ਦੌਰਾਨ ਕੀ ਕੀਤਾ, ਤੇ ਚਲੋ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਦੇ ਨਾਲ ਸਰਵਣ ਕਰੀਏ। ਪੰਡਤ ਦਾ ਦੇਵੀ ਪ੍ਰਗਟ ਕਰਨਾ ਤੇ ਉਹਨਾਂ ਦਾ ਭਰਮ ਭੂਤ ਕੱਢਣਾ। ਪੁਰਾਤਨ ਸਮਿਆਂ 'ਚ, ਭਾਵ ਸਤਯੁਗ, ਤ੍ਰੇਤੇ ਤੇ ਦੁਆਪਰ ਦੇ ਵਿੱਚ ਵੇਦ ਮੰਤਰਾਂ ਨਾਲ, ਹਵਨਾਂ ਨਾਲ ਯੱਗ ਕਰਨ ਦਾ ਰਿਵਾਜ ਸੀ। ਉਸ ਸਮੇਂ ਉਹਨਾਂ ਦੇ ਫਲ ਨਿਸ਼ਚੇ ਹੀ ਹੁੰਦੇ ਸਨ, ਇਸ ਤੋਂ ਇਨਕਾਰ ਨਹੀਂ ਹੈ, ਪਰ ਇਹ ਸਭ ਕੁਝ ਆਪਣੇ ਆਪਣੇ ਸਮੇਂ ਦੀਆਂ ਗੱਲਾਂ ਹਨ। ਸਤਯੁਗ ਵਿੱਚ ਮਨੁੱਖ ਦੀ ਉਮਰ ਲੱਖ ਲੱਖ ਵਰ੍ਹੇ ਦੀ ਸੀ ਤੇ ਲੱਖ ਵਰ੍ਹੇ ਦੀ ਉਮਰ ਵਾਲੇ ਮਨੁੱਖ ਵਿੱਚ ਤਾਕਤ ਵੀ ਲੱਖਾਂ ਵਰ੍ਹਿਆਂ ਤੇ ਤੱਗ ਸਕਣ ਜੋਗੀ ਹੋਵੇਗੀ। ਇਸੇ ਕਰਕੇ ਵੀ ਉਹ ਸੌ ਸੌ ਤੇ ਹਜ਼ਾਰ ਹਜ਼ਾਰ ਵਰ੍ਹਾ ਇੱਕ ਸਮਾਧੀ ਵਿੱਚ ਟਿਕ ਕੇ ਬੈਠਣ ਦੀ ਸ਼ਕਤੀ ਰੱਖਦੇ ਸਨ। ਫਿਰ ਵੀ ਉਦੋਂ ਸਾਰੀ ਦੁਨੀਆ ਤੇ ਘੋੜੇ ਫੇਰ ਕੇ ਜਿੱਤ ਪ੍ਰਾਪਤ ਕਰਕੇ ਅਸ਼ਵਮੇਧ ਜੱਗ ਕਰਨ ਵਾਲੇ ਕੋਈ ਕੋਈ ਹੁੰਦੇ ਸਨ। ਤ੍ਰੇਤੇ ਵਿੱਚ ਸ੍ਰੀ ਰਾਮਚੰਦਰ ਜੀ ਨੇ ਅਸ਼ਵਮੇਧ ਜੱਗ ਕੀਤਾ ਤਾਂ ਉਹਨਾਂ ਦੇ ਪੁੱਤਰਾਂ ਨੇ, ਲਵ ਕੁਸ਼ ਨੇ ਹੀ ਇਸ ਵਿੱਚ ਵਿਘਨ ਪਾਇਆ ਤੇ ਸੀਤਾ ਜੀ ਦੇ ਯਤਨ ਨਾਲ ਹੀ ਉਹ ਸਫਲ ਹੋਏ। ਇਸੇ ਤਰ੍ਹਾਂ ਦੁਆਪਰ ਵਿੱਚ ਪਾਂਡਵਾਂ ਨੇ ਘੋੜਾ ਫੇਰ ਕੇ ਜੇਤੂ ਹੋ ਕੇ ਜੱਗ ਕਰਨਾ ਚਾਹਿਆ ਤਾਂ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਦੀ ਸਹਾਇਤਾ ਨਾਲ ਹੀ ਉਹ ਜੇਤੂ ਬਣ ਸਕੇ ਤੇ ਜੱਗ ਕੀਤਾ। ਪਰ ਕਲਯੁਗ ਵਿੱਚ ਤਾਂ ਮਨੁੱਖ ਦੀ ਉਮਰ ਘਟਦੀ ਘਟਦੀ ਕੇਵਲ 100 ਕੁ ਸਾਲ ਦੀ ਰਹਿ ਗਈ, ਤਾਂ ਉਹ ਸਤਯੁਗ, ਤ੍ਰੇਤੇ, ਦੁਆਪਰ ਵਰਗੇ ਸਮਿਆਂ ਵਾਲੀਆਂ ਗੱਲਾਂ ਕਿਵੇਂ ਕਰ ਸਕਦੇ ਸਨ? ਸਤਿਗੁਰੂ ਜੀ ਤਾਂ ਸਾਫ਼ ਫਰਮਾਉਂਦੇ ਹਨ ਕਿ ਇਹ ਜਪ ਤਪ, ਯੋਗ ਆਸਨ, ਹੋਮ ਜੱਗ ਆਦਿ ਸਭ ਪਿਛਲਿਆਂ ਯੁੱਗਾਂ ਦੇ ਕਰਮ ਸਨ। ਇਸ ਯੁੱਗ ਵਿੱਚ ਤਾਂ ਕੇਵਲ ਇੱਕ ਨਾਮ ਦੀ ਹੀ ਪ੍ਰਧਾਨਤਾ ਹੈ ਤੇ ਨਾਮ ਦੇ ਆਧਾਰ ਹੀ ਮਨੁੱਖ ਨੂੰ ਇਸ ਸੰਸਾਰ ਭਵਜਲ ਤੋਂ ਪਾਰ ਕਰਨਾ ਹੈ। ਇਹ ਯੁੱਗ, ਇਹ ਕਿਰਿਆ ਕਰਮ ਸਭ ਫੋਕਟ ਧਰਮ ਹਨ। ਪੰਡਤ ਲੋਕ ਜੋ ਇਹਨਾਂ ਗੱਲਾਂ ਦੇ ਪ੍ਰਚਾਰਕ ਸਨ ਤੇ ਜਿਨ੍ਹਾਂ ਦਾ ਪੇਸ਼ਾ ਹੀ ਇਹੋ ਸੀ, ਉਹ ਇਸ ਸੱਚ ਨੂੰ ਕਿਵੇਂ ਪ੍ਰਗਟ ਕਰਦੇ ਜਾਂ ਇਸ ਸੱਚ ਨੂੰ ਕਿਵੇਂ ਮੰਨਦੇ? ਉਹਨਾਂ ਨੂੰ ਸੱਚ ਤੇ ਸੱਚੇ ਧਰਮ ਨਾਲ ਤਾਂ ਗਰਜ ਹੀ ਕੋਈ ਨਹੀਂ ਸੀ, ਕੇਵਲ ਪਿਤਾ ਪੁਰਖੀ ਤੇ ਪੇਟ ਪੂਜਾ ਨਾਲ ਹੀ ਗਰਜ ਸੀ। ਜਿਵੇਂ ਸੁਣਦੇ ਹਾਂ ਕਿ ਦੀਪਕ ਰਾਗ ਨਾਲ ਦੀਵੇ ਜਗ ਪੈਂਦੇ ਹਨ ਤੇ ਮੇਘ ਰਾਗ ਨਾਲ ਮੀਂਹ ਵਸ ਪੈਂਦਾ ਹੈ, ਪਰ ਇਸ ਵਿੱਦਿਆ ਦੇ ਮਾਹਰ ਅੱਜ ਕਿੱਥੇ ਹਨ ਜੋ ਐਸਾ ਕਰ ਸਕਣ?
ਮਹਾਭਾਰਤ ਵਿੱਚ ਕਥਾ ਆਉਂਦੀ ਹੈ ਕਿ ਜਦ ਪਾਂਡਵ ਕਲਯੁਗ ਦਾ ਸਮਾਂ ਆਉਣ ਤੇ ਰਾਜ-ਕਾਜ ਕਰਨਾ ਨਾ ਮੰਨੇ ਤਾਂ ਸ੍ਰੀ ਕ੍ਰਿਸ਼ਨ ਜੀ ਦੇ ਹੁਕਮ ਮੁਜਬ ਹਿਮਾਲਾ ਵਿੱਚ ਲਗਨ ਲਈ ਚਲੇ ਗਏ, ਤਾਂ ਸਭ ਤੋਂ ਪਹਿਲਾਂ ਦ੍ਰੋਪਦੀ ਜੀ ਨੇ ਸਰੀਰ ਤਿਆਗਿਆ, ਫਿਰ ਨਕੁਲ ਤੇ ਸਹਿਦੇਵ ਨੇ ਤੇ ਫਿਰ ਅਰਜਨ ਤੇ ਭੀਮਸੈਨ ਨੇ। ਦ੍ਰੋਪਦੀ ਦੇ ਮਰਨ ਤੇ ਜਦ ਧਰਮ ਪੁੱਤਰ ਯੁਧਿਸ਼ਠਰ ਨੂੰ ਇਸ ਦਾ ਕਾਰਨ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਦਿੱਤਾ, ਉਹ ਵੀ ਸਾਡੇ ਇਸ ਉੱਪਰਲੇ ਖਿਆਲ ਦੀ ਪ੍ਰੋੜਤਾ ਕਰਦਾ ਹੈ। ਯੁਧਿਸ਼ਠਰ ਜੀ ਨੇ ਨਕੁਲ ਤੇ ਸਹਿਦੇਵ ਬਾਰੇ ਦੱਸਿਆ ਕਿ ਘੋੜਿਆਂ ਤੇ ਗਊਆਂ ਦੀ ਨਸਲ ਤੇ ਉਹਨਾਂ ਦੀ ਉਮਰ, ਚੰਗੇ ਮੰਦੇ ਦੀ ਪਛਾਣ ਵਿੱਦਿਆ ਤੇ ਜੋਤਿਸ਼ ਵਿੱਦਿਆ ਦੇ ਮਾਹਰ ਸਨ, ਪਰ ਇਹਨਾਂ ਨੇ ਇਸ ਵਿੱਦਿਆ ਦਾ ਭੇਤ ਅੱਗੋਂ ਕਿਸੇ ਨੂੰ ਨਹੀਂ ਦੱਸਿਆ, ਜਿਸ ਕਰਕੇ ਇਸ ਅਤਿ ਅਨਮੋਲ ਵਸਤੂ ਦੇ ਗੁੰਮ ਹੋ ਜਾਣ ਕਾਰਨ ਨੇ ਇਹਨਾਂ ਨੂੰ ਸਭ ਤੋਂ ਪਹਿਲੇ ਮੌਤ ਦੇ ਮੂੰਹ ਵਿੱਚ ਪਾ ਕੇ ਗੁਨਾਹਗਾਰ ਸਾਬਤ ਕੀਤਾ ਹੈ। ਯੁਧਿਸ਼ਠਰ ਧਰਮਪੁੱਤਰ ਇਸੇ ਲਈ ਹੀ ਸਨ ਕਿ ਉਹ ਸੱਚ ਤਿਆਗਣ ਲਈ ਤਿਆਰ ਨਹੀਂ ਸੀ ਹੁੰਦੇ, ਭਾਵੇਂ ਸਾਹਮਣੇ ਮੌਤ ਵੀ ਨਜ਼ਰ ਕਿਉਂ ਨਾ ਆਵੇ। ਸੋ ਪੁਰਾਤਨਾਂ ਦੇ ਗੁਣ ਕੁਛ ਇਸ ਤਰ੍ਹਾਂ ਵੀ ਗੁੰਮ ਹੋਏ ਤੇ ਸਭ ਕੁਝ ਸਮੇਂ ਦੇ ਪ੍ਰਭਾਵ ਕਰਕੇ, ਜੋ ਅੱਜ ਸਾਰਾ ਯਤਨ ਕਰਕੇ ਵੀ ਲੱਭ ਨਹੀਂ ਸਕਦੇ। ਸੋ ਇਹ ਸਭ ਕੁਝ ਦੱਸਣ ਦਾ ਮਤਲਬ ਇਹ ਹੈ ਕਿ ਪੁਰਾਤਨ ਯਾਨੀ ਕਿ ਪਿਛਲੇ ਯੁੱਗਾਂ ਦੀਆਂ ਸਾਖੀਆਂ ਉਦੋਂ ਦੇ ਵਾਤਾਵਰਨ ਅਨੁਸਾਰ ਸਨ, ਪਰ ਇਸ ਕਲਯੁੱਗ ਵਿੱਚ ਨਾ ਓਨੀ ਉਮਰ ਸੀ, ਨਾ ਓਨੀ ਤਾਕਤ, ਨਾ ਓਨੀ ਦ੍ਰਿੜਤਾ, ਨਾ ਭਰੋਸਾ। ਫਿਰ ਉਹਨਾਂ ਗੱਲਾਂ ਨੂੰ ਕਲਯੁਗੀ ਮਨੁੱਖ ਕਿਵੇਂ ਕਰ ਸਕਦਾ ਸੀ? ਇਸੇ ਲਈ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਖ ਨੂੰ ਸਮੇਂ ਦੇ ਅਨੁਕੂਲ ਭਗਤੀ ਭਾਵ ਵਿੱਚ ਪ੍ਰਵਿਰਤ ਹੋਣ ਤੇ ਕਲਯੁਗੀ ਪ੍ਰਭਾਵ ਤੋਂ ਬਚਣ ਦਾ ਉਪਦੇਸ਼ ਦਿੱਤਾ ਸੀ। ਤੇ ਹੁਣ Guru Gobind Singh Ji ਵੀ ਸਮੇਂ ਦੀ ਲੋੜ ਅਨੁਸਾਰ ਹੀ ਸਿੱਖ ਸੂਰਬੀਰ ਤੇ ਬਹਾਦਰ ਬਣਨ ਦੀ ਪ੍ਰੇਰਨਾ ਦੇ ਰਹੇ ਸਨ। ਗੁਰੂ ਜੀ ਦੀ ਇਹ ਰੁਚੀ ਨੂੰ ਮੁੱਖ ਰੱਖਦੇ ਕਈ ਪੰਡਤ ਤੇ ਵਿਦਵਾਨ ਲੋਕ ਪੁਰਾਤਨ ਬਹਾਦਰਾਂ ਦੀਆਂ ਕਥਾਵਾਂ ਸਿੱਖਾਂ ਨੂੰ ਸੁਣਾਇਆ ਕਰਦੇ ਸਨ, ਜਿਨ੍ਹਾਂ ਵਿੱਚ ਭੀਮ, ਕਰਨ ਤੇ ਅਰਜਨ ਆਦਿ ਦੇ ਹੋਰ ਕਈ ਸੂਰਬੀਰਾਂ ਦੇ ਬਲ ਦਾ ਉਹ ਪ੍ਰਗਟਾਵਾ ਕਰਦੇ ਸਨ। ਇੱਕ ਵਾਰੀ ਸਿੱਖਾਂ ਨੇ ਪੰਡਤ ਰਘੁਨਾਥ ਹੰਸਰਾਜ ਤੇ ਵਿਸ਼ਨੂੰ ਦੱਤ ਆਦਿ ਨੂੰ ਅਜਿਹੀਆਂ ਕਥਾਵਾਂ ਨੂੰ ਸੁਣਾਉਂਦਿਆਂ ਪੁੱਛਿਆ ਕਿ ਕਿਤਨੇ ਵੱਡੇ ਬਲ ਦੀਆਂ ਜੋ ਗੱਲਾਂ ਦੱਸਦੇ ਹੋ, ਇਹ ਸੱਚ ਹਨ ਕਿ ਐਵੇਂ ਹੀ ਉਹਨਾਂ ਦੀ ਵਡਿਆਈ ਖਾਤਰ ਹੀ ਦੱਸ ਰਹੇ ਹੋ?
ਸਿੱਖਾਂ ਦੀਆਂ ਗੱਲਾਂ ਸੁਣ ਕੇ ਪੰਡਤ ਤੇ ਅਚਰਜ ਵਿੱਚ ਪੈ ਗਿਆ ਤੇ ਲੋਕਾਂ ਨੂੰ ਕੁਝ ਗੁੱਸਾ ਜਿਹਾ ਲੱਗਾ। ਉਹ ਕਹਿਣ ਲੱਗੇ, ਓ ਭਲਿਓ, ਵੇਦਾਂ ਸ਼ਾਸਤਰਾਂ ਦੀਆਂ ਗੱਲਾਂ ਝੂਠੀਆਂ ਨਹੀਂ। ਇਹੋ ਜਿਹੇ ਜੋ ਬਾਦਸ਼ਾਹ ਹੋਏ ਹਨ, ਇਹਨਾਂ ਨੇ ਦੇਵੀਆਂ ਦੇਵਤਿਆਂ ਦੀ ਪੂਜਾ ਕਰਕੇ ਤਾਕਤਾਂ ਪ੍ਰਾਪਤ ਕੀਤੀਆਂ ਸਨ, ਦੇਵਤਿਆਂ ਨੂੰ ਪ੍ਰਗਟ ਕਰਕੇ ਉਹਨਾਂ ਤੋਂ ਵਰ ਪ੍ਰਾਪਤ ਕੀਤੇ ਸਨ। ਹੁਣ ਵੀ ਅਜਿਹਾ ਹੋ ਸਕਦਾ ਹੈ? ਸਿੱਖਾਂ ਨੇ ਪੁੱਛਿਆ ਤਾਂ ਪੰਡਤਾਂ ਨੇ ਕਿਹਾ, ਹੁਣ ਵੀ ਹੋ ਸਕਦਾ ਹੈ ਜੇ ਕੋਈ ਵਿਦਵਾਨ ਵੇਦ ਮੰਤਰਾਂ ਦਾ ਗਿਆਤਾ ਵਿਧੀ ਸੰਯੁਕਤ ਵੇਦ ਮੰਤਰ ਪੜ੍ਹੇ ਤੇ ਵਿਧੀ ਸੰਯੁਕਤ ਹੋਮ ਕਰੇ। ਹਿੰਦੂਆਂ ਵਿੱਚੋਂ ਸਿੱਖ ਬਣਨ ਵਾਲੇ ਕਈ ਸਿੱਖਾਂ ਦੇ ਨਿਸ਼ਚੇ ਅਜੇ ਜੋ ਕੱਚੇ ਤੇ ਹਿੰਦੂ ਸੰਸਕ੍ਰਿਤੀ ਦੀ ਜਿੱਲਣ ਵਿੱਚੋਂ ਨਿਕਲੇ ਸਨ, ਇਸ ਲਈ ਉਹਨਾਂ ਪੰਡਤਾਂ ਨਾਲ ਗੱਲਾਂ ਛੇੜ ਦਿੱਤੀਆਂ ਤਾਂ ਪੰਡਤਾਂ ਨੇ ਦੱਸ ਪਾਈ ਕਿ ਕਾਸ਼ੀ ਵਿੱਚ ਕੈਸ਼ੋਦਾਸ ਵਿਦਵਾਨ ਪੰਡਤ ਹੈ, ਉਹੀ ਇਸ ਸਮੇਂ ਵੇਦ ਮੰਤਰਾਂ ਦੇ ਉਚਾਰਨ ਤੇ ਵਿਧੀ ਸੰਯੁਕਤ ਹੋਮ ਆਦਿ ਕਾਰਜਾਂ ਦੇ ਕਰ ਸਕਣ ਵਾਲਾ ਹੈ। ਜੇ ਉਹ ਆਵੇ ਤਾਂ ਦੇਵਤਾ ਪ੍ਰਗਟ ਹੋ ਕੇ ਅਜਿਹੀ ਤਾਕਤ ਦਾ ਵਰ ਦੇ ਸਕਦੇ ਹਨ। ਗੁਰੂ ਜੀ ਤਾਂ ਮਨੁੱਖੀ ਹਿਰਦੇ ਵਿੱਚ ਦਾਖਲ ਹੋ ਚੁੱਕੀਆਂ ਗੁਲਾਮੀਆਂ, ਕਮਜ਼ੋਰੀਆਂ, ਕਾਇਰਤਾ ਵਾਲੀਆਂ ਤੇ ਭਰਮਾਂ ਦੀਆਂ ਕਮੀਆਂ ਨੂੰ ਕੱਢਣ ਦਾ ਭਰਪੂਰ ਯਤਨ ਕਰ ਰਹੇ ਸਨ, ਪਰ ਪੰਡਤਾਂ ਦੇ ਨਿਰਮਲ ਤੇ ਨਾ ਹੋ ਸਕਣ ਵਾਲੇ ਪ੍ਰਚਾਰ ਨੇ ਗੁਰੂ ਜੀ ਦੇ ਪ੍ਰਚਾਰ ਦੇ ਰਾਹ ਵਿੱਚ ਇੱਕ ਰੋਕ ਜਿਹੀ ਪੈਦਾ ਕਰ ਦਿੱਤੀ। ਪੰਡਤਾਂ ਨੇ ਸਿੱਖਾਂ ਨੂੰ ਦੱਸਿਆ, ਕੈਸੋਦਾਸ ਦੇਵਤਾ ਪ੍ਰਗਟ ਕਰ ਸਕਦਾ ਹੈ, ਪਰ ਉਹ ਯਤਨਾਂ ਤੋਂ ਡਰਦਾ ਆਪਣੀ ਇਸ ਵਿੱਦਿਆ ਨੂੰ ਪ੍ਰਗਟ ਨਹੀਂ ਕਰਦਾ, ਕਿਉਂਕਿ ਉਸ ਦੀ ਇਸ ਵਿੱਦਿਆ ਦਾ ਫਾਇਦਾ ਉਠਾਉਣ ਵਾਲਾ ਅਜੇ ਤੱਕ ਉਸ ਨੂੰ ਕੋਈ ਨਹੀਂ ਮਿਲਿਆ। ਧਨ ਖਰਚ ਕਰ ਸਕਣ ਵਾਲੇ ਰਾਜੇ ਮਹਾਰਾਜੇ ਵੀ ਯਵਨਾਂ ਤੋਂ ਡਰਦੇ ਪੰਡਤ ਕੈਸ਼ੋਦਾਸ ਦੀ ਇਸ ਵਿੱਦਿਆ ਦਾ ਮੁੱਲ ਨਹੀਂ ਸੀ ਪਾਉਂਦੇ। ਗੁਰੂ ਕੇ ਹਜ਼ੂਰ ਅਨੰਦਪੁਰ ਸਾਹਿਬ ਵਿੱਚ ਰਮਾਇਣ ਤੇ ਮਹਾਭਾਰਤ ਦੀਆਂ ਕਥਾਵਾਂ ਕਰਨ ਵਾਲੇ ਪੰਡਤਾਂ ਨੇ ਸਿੱਖਾਂ ਵਿੱਚ ਦੇਵੀ ਪ੍ਰਗਟ ਕਰਨ ਦੀ ਗੱਲ ਚਲਾ ਦਿੱਤੀ ਤੇ ਹੁੰਦੀ ਹੁੰਦੀ ਇਹ ਗੱਲ ਗੁਰੂ ਜੀ ਤੱਕ ਵੀ ਪਹੁੰਚ ਗਈ। ਗੁਰੂ ਜੀ ਤਾਂ ਭਰਮਾਂ ਵਹਿਮਾਂ ਚੋਂ ਸਿੱਖਾਂ ਨੂੰ ਕੱਢਣਾ ਚਾਹੁੰਦੇ ਸਨ, ਪਰ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕਰਕੇ ਬਹੁਤੇ ਸਿੱਖਾਂ ਦੇ ਮਨ ਗੁਰੂ ਜੀ ਦੇ ਵੀਰ ਰਸੀ ਪ੍ਰੋਗਰਾਮ ਵੱਲੋਂ ਦੁਚਿੱਤੇ ਜਿਹੇ ਕਰ ਦਿੱਤੇ। ਇਹ ਦੇਖ ਗੁਰੂ ਜੀ ਨੇ ਪੰਡਤਾਂ ਦੇ ਇਸ ਪ੍ਰਚਾਰ ਦਾ ਪੋਲ ਖੋਲ੍ਹਣ ਲਈ ਇਸ ਪਾਸੇ ਧਿਆਨ ਦਿੱਤਾ। ਪੰਡਤਾਂ ਕੋਲੋਂ ਇਸ ਬਾਰੇ ਪੁੱਛਿਆ ਤਾਂ ਉਹਨਾਂ ਆਪ ਤਾਂ ਅਜਿਹਾ ਕਰਨ ਤੋਂ ਆਪਣੇ ਆਪ ਨੂੰ ਨਿਰਬਲ ਕਹਿ ਕੇ ਅਸਮਰਥ ਪ੍ਰਗਟ ਕੀਤਾ, ਪਰ ਪੰਡਤ ਕੈਸੋਦਾਸ ਦਾ ਨਾਮ ਗੱਜ ਵੱਜ ਕੇ ਲੈ ਦਿੱਤਾ। ਗੁਰੂ ਜੀ ਨੇ ਕਾਸ਼ੀ ਤੋਂ ਪੰਡਤ ਕੈਸ਼ੋਦਾਸ ਨੂੰ ਬੁਲਾਇਆ, ਪਰ ਚਤੁਰ ਪੰਡਤ ਕੈਸ਼ੋਦਾਸ ਨੇ ਜੱਗ ਹੋਮ ਆਦਿ ਕਰਕੇ ਦੇਵੀ ਪ੍ਰਗਟ ਕਰਨ ਦਾ ਇੰਨਾ ਵੱਡਾ ਖਰਚਾ ਦੱਸਿਆ ਕਿ ਉਹ ਗੁਰੂ ਜੀ ਨੂੰ ਐਡੇ ਖਰਚੇ ਦੇ ਡਰ ਤੋਂ ਵੀ ਭਜਾ ਕੇ ਆਪਣੇ ਪ੍ਰਗਟ ਤੇ ਸੰਸ਼ੇ ਤੇ ਭਰਮਾਂ ਨੂੰ ਕਾਇਮ ਰੱਖਣਾ ਚਾਹੁੰਦਾ ਸੀ।
ਪਰ ਗੁਰੂ ਜੀ ਤਾਂ ਭਰਮਾਂ ਦੇ ਨਾਮ ਕਰਨ ਲਈ ਤੇ ਸੱਚ ਧਰਮ ਦਾ ਪ੍ਰਕਾਸ਼ ਕਰਨ ਲਈ ਸੰਸਾਰ ਤੇ ਪ੍ਰਗਟ ਹੋਏ ਸਨ। ਉਹ ਅਕਾਲ ਪੁਰਖ ਦੇ ਪੁੱਤਰ ਬਣ ਕੇ ਸਰਬ ਪ੍ਰਕਾਰ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਕੇ ਪੂਰਨ ਤੇਜ ਤੇ ਪ੍ਰਤਾਪ ਸਹਿਤ ਆਏ ਸਨ ਤੇ ਫਿਰ ਅਨੰਤ ਕਲਾ ਦੇ ਮਾਲਕ ਗੁਰੂ ਨਾਨਕ ਦੀ ਗੱਦੀ ਤੇ ਬਿਰਾਜਮਾਨ ਹੋ ਕੇ ਗੁਰੂ ਨਾਨਕ ਦੀ ਜੋਤ ਦੀਆਂ ਸਭ ਕਲਾਂ ਦੇ ਮਾਲਕ ਸਨ। ਭਲਾ ਐਸੇ ਪੂਰਨ ਤੇ ਪਰਮ ਗੁਰੂ ਜੀ ਨੂੰ, ਜਿਸ ਨੂੰ ਸਭ ਦੇ ਕਰਤਾ ਅਕਾਲ ਪੁਰਖ ਦੀ ਆਸ਼ੀਰਵਾਦ ਪ੍ਰਾਪਤ ਸੀ, ਐਸੇ ਸਤਿਗੁਰੂ ਨੂੰ ਦੇਵੀ ਪੂਰਨ ਤੇ ਹੋਮ ਜੱਗ ਕਰਨ ਕਰਾਉਣ ਦੀ ਕੀ ਲੋੜ ਪੈ ਸਕਦੀ ਸੀ? ਪਰ ਪੰਡਤਾਂ ਦੇ ਭਰਮ ਭੁਲੇਖੇ ਦੂਰ ਕਰਨ ਲਈ ਜੇ ਅਜਿਹਾ ਕੀਤਾ ਗਿਆ ਤਾਂ ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਦੇਵੀ ਪੂਜ ਸਨ। ਇਹ ਸਭ ਗੱਪਾਂ ਤੇ ਗਪੌੜੇ ਸਿੱਖ ਰਾਜ ਮਗਰੋਂ ਵਿਰੋਧੀਆਂ ਨੇ ਹੀ ਗੁਰੂ ਇਤਿਹਾਸਾਂ ਵਿੱਚ ਅੰਕਿਤ ਕੀਤੇ, ਜਿਨ੍ਹਾਂ ਦਾ ਦ੍ਰਿੜ ਨਿਸ਼ਚੇ ਵਾਲੇ ਸਿੱਖ ਤੇ ਕੋਈ ਅਸਰ ਨਹੀਂ ਹੈ। ਭਾਈ ਸੰਤੋਖ ਸਿੰਘ ਜੀ ਦੇ ਪ੍ਰਤਾਪ ਸੂਰਜ ਗ੍ਰੰਥ ਵਿੱਚ ਜਿਹੜੀ ਸਾਖੀ ਇਸ ਬਾਰੇ ਹੈ, ਉਹ ਵੀ ਇਸੇ ਤਰ੍ਹਾਂ ਮਗਰੋਂ ਹੀ ਪਾਈ ਗਈ ਜਾਪਦੀ ਹੈ, ਕਿਉਂਕਿ ਭਾਈ ਸੰਤੋਖ ਸਿੰਘ ਜੀ ਵਰਗੇ ਪੂਰਨ ਗੁਰਸਿੱਖ ਆਪ ਅਜਿਹਾ ਕਦੇ ਵੀ ਨਹੀਂ ਲਿਖ ਸਕਦੇ। ਇਸੇ ਤਰ੍ਹਾਂ ਹੀ ਗੁਰੂ ਬਿਲਾਸ ਪਾਤਸ਼ਾਹੀ ਦਸਵੀਂ ਵਿੱਚ ਵੀ ਇਹੋ ਜਿਹੇ ਪ੍ਰਸੰਗ ਸਨ, ਜੋ ਸਿੱਖ ਵਿਰੋਧੀਆਂ ਦੇ ਦਿਮਾਗ ਦੀ ਹੀ ਕਾਢ ਸੀ। ਜਿਵੇਂ ਕਿਸੇ ਦੇ ਮਨ ਆਇਆ, ਉਵੇਂ ਹੀ ਲਿਖ ਦਿੱਤਾ। ਸਾਰੇ ਗ੍ਰੰਥਾਂ ਦੀ ਸਾਖੀ ਵੱਖੋ ਵੱਖ ਹੈ, ਕੋਈ ਕਿਵੇਂ ਤੇ ਕੋਈ ਕਿਵੇਂ। ਇਹੋ ਇਸ ਗੱਲ ਦਾ ਪ੍ਰਤੱਖ ਸਬੂਤ ਹੈ ਕਿ ਇਹ ਸੱਚੀਆਂ ਨਹੀਂ। ਇਸ ਤੋਂ ਬਿਨਾਂ ਗੁਰੂ Dashmesh Pita ਦੀਆਂ ਆਪਣੀਆਂ ਲਿਖਤਾਂ ਤੋਂ ਵੀ ਸਪਸ਼ਟ ਹੁੰਦਾ ਹੈ ਕਿ ਉਹ ਤਾਂ ਇੱਕ ਅਕਾਲ ਪੁਰਖ ਦੇ ਪੁਜਾਰੀ ਸਨ ਤੇ ਉਹੀ ਉਹਨਾਂ ਦਾ ਗੁਰੂ ਸੀ। ਸਿੱਖਾਂ ਦੇ ਭਰਮ ਪੰਡਤਾਂ ਦੇ ਗਲਤ ਪ੍ਰਚਾਰ ਨੂੰ ਬੰਦ ਕਰਨ ਲਈ ਗੁਰੂ ਜੀ ਨੇ ਪੰਡਤਾਂ ਦੇ ਦੱਸੇ ਖਰਚ ਨੂੰ ਕਰਨਾ ਮੰਨ ਲਿਆ, ਪਰ ਇਸ ਦੇ ਬਾਵਜੂਦ ਲੱਖ ਰੁਪਇਆ ਦੱਖਣਾ ਦੇਵੀ ਵੀ ਮੰਨ ਲਈ ਤੇ ਨੈਣਾ ਦੇਵੀ ਦੇ ਟਿੱਲੇ ਤੇ ਹੋਮ ਜੱਗ ਕਰਨਾ ਸ਼ੁਰੂ ਕਰ ਦਿੱਤਾ। ਪਰ ਪੰਡਤ ਜੀ ਸਭ ਕੁਝ ਕਰਦੇ ਕਰਦੇ ਥੱਕ ਗਏ ਤੇ ਕਾਰਜ ਸਿੱਧ ਨਾ ਹੋਇਆ। ਪ੍ਰੇਮ ਤੇ ਸੱਚਾ ਪ੍ਰੇਮ ਤਾਂ ਸ਼ਾਇਦ ਕੁਝ ਕਰ ਹੀ ਸਕੇ, ਪਰ ਲੋਭੀਆਂ ਤੇ ਚਾਤਰੀਆਂ ਕੋਲੋਂ ਅਜਿਹੇ ਕੰਮਾਂ ਦਾ ਹੋਣਾ ਉਂਝ ਹੀ ਕਰਨ ਦੀ ਗੱਲ ਹੈ। ਹੁਣ ਪੰਡਤ ਜੀ ਨੇ ਬਹਾਨਾ ਘੜਿਆ ਕਿ ਦੇਵੀ ਕਿਸੇ ਦੀ ਬਲੀ ਮੰਗਦੀ ਹੈ ਤੇ ਸ੍ਰੇਸ਼ਟ ਬਲੀ ਲੈ ਕੇ ਹੀ ਉਹ ਪ੍ਰਗਟ ਹੋਵੇਗੀ। ਚਤੁਰ ਪੰਡਤ ਗੁਰੂ ਜੀ ਨੂੰ ਭਜਾਉਣਾ ਚਾਹੁੰਦਾ ਸੀ। ਪੰਡਤ ਗੁਰੂ ਜੀ ਤੋਂ ਹੀ ਕਿਸੇ ਨਾ ਕਿਸੇ ਬਹਾਨੇ ਨਾਂਹ ਕਰਵਾਉਣੀ ਚਾਹੁੰਦਾ ਸੀ। ਉਸ ਦਾ ਮਤਲਬ ਸਾਹਿਬ ਅਜੀਤ ਸਿੰਘ ਵੱਡੇ ਸਾਹਿਬਜ਼ਾਦੇ ਦੀ ਬਲੀ ਦਿਵਾਣਾ ਸੀ। ਪਰ ਗੁਰੂ ਜੀ ਵੀ ਉਸ ਦੇ ਇਸ ਛਲ ਕਪਟ ਨੂੰ ਵੇਖ ਰਹੇ ਸਨ। ਉਸ ਨੇ ਦੱਬੀ ਜਿਹੀ ਜ਼ਬਾਨ ਨਾਲ ਸ੍ਰੇਸ਼ਟ ਪੁਰਸ਼ ਦੀ ਬਲੀ ਦੇਣ ਦੀ ਹੀ ਗੱਲ ਕੀਤੀ ਤਾਂ ਗੁਰੂ ਜੀ ਵਿੱਚੋਂ ਹੀ ਬੋਲ ਪਏ, "ਪੰਡਤ ਜੀ, ਤੁਹਾਥੋਂ ਵੱਧ ਸ੍ਰੇਸ਼ਟ ਤੇ ਕੁਲੀਨ ਇਸ ਸਮੇਂ ਹੋਰ ਕਿਹੜਾ ਹੈ? ਤੁਹਾਡੀ ਬਲੀ ਤੇ ਦੇਵੀ ਜ਼ਰੂਰ ਪ੍ਰਸੰਨ ਹੋ ਕੇ ਲਵੇਗੀ।"
ਪੰਡਤ ਨੂੰ ਸੁਣਦੇ ਹੀ ਕੰਬਣੀ ਛਿੜ ਗਈ। ਉਹ ਗੁਰੂ ਜੀ ਦੇ ਬੀਰ ਤੇ ਬਲੀ ਸੁਭਾਅ ਨੂੰ ਦੇਖ ਤੇ ਜਾਣ ਚੁੱਕਾ ਸੀ। ਉਸ ਨੂੰ ਪਤਾ ਸੀ ਕਿ ਨਾਂਹ ਕੀਤੀ ਤੇ ਗੱਲ ਨਹੀਂ ਬਣਨੀ। ਉਸ ਨੇ ਸਮਝ ਲਿਆ ਕਿ ਗੁਰੂ ਜੀ ਨੂੰ ਉਸ ਦੀਆਂ ਚਾਲਾਂ ਦਾ ਪਤਾ ਲੱਗ ਗਿਆ ਹੈ ਤੇ ਉਹਨਾਂ ਨੇ ਹੁਣ ਉਸ ਨੂੰ ਹੋਮ ਵਿੱਚ ਬਦੋ-ਬਦੀ ਫੜ ਕੇ ਸੁੱਟ ਦੇਣਾ ਹੈ। ਸੋ ਉਸ ਨੇ ਝੱਟ ਹੀ ਹਾਂ ਕਰ ਦਿੱਤੀ, ਪਰ ਨਾਲ ਹੀ ਪਿਸ਼ਾਬ ਕਰਕੇ ਆਉਣ ਦਾ ਪੱਜ ਲਾਇਆ। ਅੰਤਰਯਾਮੀ ਸਤਿਗੁਰੂ ਜੀ ਨੇ ਸੋਚਿਆ ਕਿ ਇਸ ਕਾਇਰ ਬ੍ਰਾਹਮਣ ਨੂੰ ਹੀ ਨੱਸ ਹੀ ਜਾਣ ਦੇਣਾ ਚਾਹੀਦਾ ਹੈ। ਸੋ ਕੈਸੋ ਦਾਸ ਪਿਸ਼ਾਬ ਕਰਨ ਦੇ ਬਹਾਨੇ ਉੱਥੋਂ ਭੱਜ ਗਿਆ ਤੇ ਵਾਪਸ ਨਹੀਂ ਮੁੜਿਆ। ਗੁਰੂ ਜੀ ਨੇ ਬਾਕੀ ਦੀ ਸਮੱਗਰੀ ਨੂੰ ਇੱਕੋ ਵੇਰਾਂ ਅੱਗ ਵਿੱਚ ਸੁੱਟ ਦਿੱਤਾ ਤਾਂ ਇੱਕਦਮ ਹੀ ਅੱਗ ਦਾ ਭਵਾਕਾ ਜਿਹਾ ਉੱਠਿਆ, ਕੁਝ ਆਵਾਜ਼ ਵੀ ਹੋਈ। ਆਕਾਸ਼ ਤੇ ਜ਼ੋਰ ਨਾਲ ਚੜ੍ਹੇ ਧੂੰਏਂ ਨੂੰ ਵੇਖ ਕੇ ਦੇਵੀ ਪ੍ਰਗਟ ਹੋ ਗਈ ਦਾ ਰੌਲਾ ਪੈ ਗਿਆ। ਪਰ ਜਦ ਸਤਿਗੁਰੂ ਜੀ ਨੇ ਨੈਣਾ ਦੇਵੀ ਦੇ ਟਿੱਲੇ ਤੋਂ ਥੱਲੇ ਆ ਕੇ ਸਾਰੀ ਗੱਲ ਦੱਸੀ ਤੇ ਫਰਮਾਇਆ ਕਿ ਇਹ ਸ੍ਰੀ ਸਾਹਿਬ ਤਲਵਾਰ ਕਿਰਪਾਨ ਹੀ ਸੱਚੀ ਦੇਵੀ ਹੈ। ਇਹ ਚੰਡਕਾ, ਭਵਾਨੀ ਤੇ ਮਹਾਕਾਲੀ ਹੈ, ਜੋ ਧਰਮ ਦੇ ਵੈਰੀਆਂ ਦਾ ਅੱਗੇ ਵੀ ਸੰਘਾਰ ਕਰਦੀ ਆਈ ਹੈ ਤੇ ਹੁਣ ਵੀ ਕਰੇਗੀ। ਸੋ ਇਹੋ ਜਿਹੀ ਦੇਵੀ ਪ੍ਰਗਟ ਹੋ ਗਈ ਹੈ ਜੋ ਸਾਡੇ ਹੱਥ ਵਿੱਚ ਫੜੀ ਚਮਕਦੀ ਤੇ ਲਿਸ਼ਕਾਂ ਮਾਰ ਰਹੀ ਹੈ। ਇਸ ਮਗਰੋਂ ਗੁਰੂ ਜੀ ਨੇ ਸਾਫ਼ ਹੀ ਐਲਾਨ ਕਰ ਦਿੱਤਾ ਕਿ ਉਹ ਕਿਸੇ ਦੇਵੀ ਦੇਵਤੇ ਨੂੰ ਨਹੀਂ ਮੰਨਦੇ, ਉਹ ਤਾਂ ਇੱਕ ਅਕਾਲ ਪੁਰਖ ਦੇ ਪੁਜਾਰੀ ਹਨ, ਜੋ ਸਭ ਦਾ ਕਰਤਾ ਹੈ, ਹਰਤਾ ਹੈ। ਅਸਾਂ ਉਸ ਦੇ ਹੁਕਮ ਨਾਲ ਇਸੇ ਦੇਵੀ ਤਲਵਾਰ ਦੇ ਬਲ ਨਾਲ ਹੀ ਸਭ ਕਾਰਜ ਸੁਧਾਰਨੇ ਹਨ। ਤੇ ਇੱਦਾਂ ਗੁਰੂ ਮਹਾਰਾਜ ਜੀ ਨੇ ਸਾਰਿਆਂ ਨੂੰ ਸਮਝਾਇਆ ਕਿ ਉਸ ਅਕਾਲ ਪੁਰਖ ਦੀ ਉਸਤਤ ਦੇ ਨਾਲ ਹੀ ਸਭ ਕਾਰਜ ਜੋ ਹੈ ਉਹ ਪੂਰੇ ਹੋ ਸਕਦੇ ਨੇ। ਸੋ ਸਾਧ ਸੰਗਤ ਜੀ, ਇਹ ਸੀ ਦੇਵੀ ਪ੍ਰਕਟ ਦਾ ਜੋ ਪ੍ਰਸੰਗ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ, ਅਣਜਾਣ ਬੱਚੇ ਹਾਂ, ਆਪ ਜੀ ਬਖਸ਼ਣਹਾਰ ਹੋ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ ਲੈਣ। ਗੁਰੂ ਮਹਾਰਾਜ ਜੀ ਦਾ ਇਤਿਹਾਸ ਪੜ੍ਹਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਨੇ, ਆਪ ਜੀ ਬਖਸ਼ ਲੈਣਾ, ਧੰਨ ਗੁਰੂ ਮਹਾਰਾਜ ਬਖਸ਼ ਲੈਣ ਜੀ। ਅੱਗੇ ਜਲਦੀ ਫੇਰ ਤੁਹਾਡੇ ਨਾਲ ਕਿਸੇ ਦੂਸਰੇ ਕਥਾ ਦੇ ਵਿੱਚ ਮਿਲਦਾ ਵਾਂ। ਉਦੋਂ ਤੱਕ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।